9:45, 10 ਦਾ ਟਾਈਮ ਸੀ। ਸਾਡੀ ਗਲੀ 'ਚ ਨਾ ਕੋਈ ਵਕੀਲ ਰਹਿੰਦਾ, ਉਹਦੀ ਥੋੜ੍ਹੀ ਰੰਤਬਾਈ ਚੱਲਦੀ, ਮਤਲਬ ਕਿ ਉਹਦਾ ਮੁੰਡਾ ਕੁੜੀਆਂ ਨੂੰ ਛੇੜਦਾ, ਇਹ ਡੱਕਦਾ ਹੈ ਬਾਊ ਵੀਰ ਸਾਡਾ ਗੁਲਸ਼ਨ। ਅਸੀਂ ਸਾਰਾ ਪਰਿਵਾਰ ਘਰ ਸੁੱਤੇ, ਇਹ ਦਿਲਬਾਗ ਸਿੰਘ, ਗੁਰਬਚਨ ਸਿੰਘ, ਨਾਲ ਹੋਰ ਵਾਹਵਾ ਮੁਲਾਜ਼ਮ ਸੀ। ਛੋਟੀਆਂ ਛੋਟੀਆਂ ਤੋਂ ਕੰਧਾਂ ਦਾ ਪਾਲਿਆਂ ਦੇ ਮਕਾਨ ਹੁੰਦੇ ਉਦੋਂ, ਇਹ ਕੰਧਾਂ ਟੱਪ ਕੇ ਨਾ ਵਾਹਵਾ ਜਾਣੇ ਸਾਡੇ ਘਰ ਆ ਗਏ। ਸਾਡੀ ਕੁੜੀ ਨੂੰ ਵੀ ਜਦੋਂ ਬਹਾ ਕੇ ਥਾਣੇ ਖੜਨ ਲੱਗੇ ਨਾ ਸਿਟੀ, ਉਦੋਂ ਮੁੜ ਕੇ ਗਲੀ ਦਾ ਸਾਡੇ ਕਾਂਗਰਸੀਆਂ ਦਾ ਪ੍ਰਧਾਨ ਹੈਗਾ, ਕਹਿੰਦਾ ਵੀ ਕੁੜੀ ਆ ਸਾਡੀ ਮਹੱਲੇ ਦੀ ਧੀ ਭੈਣ, ਕੁੜੀ ਨਹੀਂ ਜਾਣ ਦੇਣੀ, ਇਹਨਾਂ ਨੂੰ ਤੁਸੀਂ ਲੈ ਜਾਓ, ਇਹਨਾਂ ਨੂੰ ਆਪੇ ਸਵੇਰੇ ਛਡਾ ਕੇ ਲਿਆਵਾਂਗੇ। ਉਹ ਕਰਦਿਆਂ ਕਰਦਿਆਂ ਮੈਂ ਤਾਂ ਮਹੀਨਾ ਡੇਢ ਲੱਗ ਗਿਆ, ਤਰ੍ਹਾਂ ਮਹੀਨੇ ਬਾਅਦ ਪਾਪੇ ਨੂੰ ਛੱਡਤਾ, ਕੁੱਟਦੇ ਮਾਰਦੇ ਰਹੇ। ਮਹੀਨੇ ਬਾਅਦ ਦੂਜੇ ਨੂੰ ਛੱਡਤਾ, ਮਹੀਨੇ ਬਾਅਦ ਮੈਨੂੰ ਛੱਡਤਾ, ਗੁਲਸ਼ਨ ਕੁਮਾਰ ਨੂੰ ਨਹੀਂ ਛੱਡਿਆ। ਉਹਨੇ ਡਰਦਿਆਂ ਡਰਦਿਆਂ ਪਾਪੇ ਨੂੰ ਗੱਲ ਦੱਸੀ ਵੀ ਮੈਂ ਗੁਲਸ਼ਨ ਕੁਮਾਰ ਨੂੰ ਇਸ ਤਰ੍ਹਾਂ ਗੋਲੀਆਂ ਵੱਜੀਆਂ ਸੀ, ਇੱਥੇ ਵੱਜੀ, ਉਹਨੇ ਸਾਰੀ ਪਾਪੇ ਨੂੰ ਗੱਲ ਦੱਸੀ ਆ। ਆਂਦਾ ਮੂੰਹ ਤੇ ਟਾਇਰ ਮੈਂ ਆਪ ਪਾਏ ਆ, ਪਰ ਪਾਪਾ ਮੇਰਾ ਨਾਂ ਨਾ ਲਵੀਂ। ਉਹਨੇ ਸਾਰੀ ਹਿਸਟਰੀ। ਉਸ ਤੋਂ ਬਾਅਦ ਇਸ ਤਰ੍ਹਾਂ ਫਿਰ ਪਾਪੇ ਨੇ ਕੇਸ ਚਾਲੂ ਕਰਦਿਆਂ ਕਰਦਿਆਂ ਨੰਗੀ ਪੈਰੀ ਕੇਸ ਲੜਿਆ 31 32 ਸਾਲ। ਨਹੀਂ, ਇਹ ਮੈਂ ਮਨ ਨਹੀਂ ਮਹਿਸੂਸ ਹੋਇਆ, ਇਹਨਾਂ ਨੂੰ ਫਾਂਸੀ ਚਾਹੀਦੀ ਦੋਨਾਂ ਨੂੰ, ਫੇਰ ਆਉਣਾ ਚਾਹੀਦਾ ਜੀ।
ਗੁਲਸ਼ਨ ਕੁਮਾਰ ਮਾਮਲੇ ਦੇ ਵਿੱਚ ਅੱਜ ਕੋਰਟ ਵਿੱਚ ਸੁਣਵਾਈ ਹੋਈ ਅਤੇ ਜੋ ਦੋਸ਼ੀ ਕਰਾਰ ਕੀਤਾ ਗਿਆ ਦਿਲਬਾਗ ਸਿੰਘ ਅਤੇ ਗੁਰਬਖਸ਼ ਸਿੰਘ ਹੋਰਾਂ ਨੂੰ। ਗੱਲਬਾਤ ਕਰਦੇ ਆ ਸਾਡੇ ਨਾਲ ਜੋ ਗੁਲਸ਼ਨ ਕੁਮਾਰ ਹੋਰਾਂ ਦੇ ਭਰਾ ਬੋਬੀ ਕੁਮਾਰ ਜੀ ਮੌਜੂਦ ਨੇ। ਬੋਬੀ ਜੀ, ਕੀ ਮਾਮਲਾ ਸੀਗਾ, ਕਦੋਂ ਤੋਂ ਇਹ ਸ਼ੁਰੂਆਤ ਹੋਈ? ਇਹ ਸੁਣਿਆ ਕਿ 31 ਤੋਂ 32 ਸਾਲ ਤੱਕ ਦਾ ਸਮਾਂ ਹੋ ਗਿਆ, 1993 ਦੀ ਗੱਲ ਹੈ। ਸ਼ੁਰੂਆਤ ਕਿਵੇਂ ਹੋਈ ਇਸ ਮਾਮਲੇ ਦੀ?
ਸ਼ੁਰੂਆਤ ਇਸ ਤਰ੍ਹਾਂ ਹੋਈ ਵੀ 9:45, 10 ਦਾ ਟਾਈਮ ਸੀ। ਸਾਡੀ ਗਲੀ 'ਚ ਨਾ ਕੋਈ ਵਕੀਲ ਰਹਿੰਦਾ, ਉਹਦੀ ਥੋੜ੍ਹੀ ਰੰਤਬਾਈ ਚੱਲਦੀ, ਮਤਲਬ ਕਿ ਉਹਦਾ ਮੁੰਡਾ ਕੁੜੀਆਂ ਨੂੰ ਛੇੜਦਾ, ਇਹ ਡੱਕਦਾ ਹੈ ਬਾਊ ਵੀਰ ਸਾਡਾ ਗੁਲਸ਼ਨ। ਅਸੀਂ ਸਾਰਾ ਪਰਿਵਾਰ ਘਰ ਸੁੱਤੇ, ਇਹ ਦਿਲਬਾਗ ਸਿੰਘ, ਗੁਰਬਚਨ ਸਿੰਘ, ਨਾਲ ਹੋਰ ਵਾਹਵਾ ਮੁਲਾਜ਼ਮ ਸੀ। ਛੋਟੀਆਂ ਛੋਟੀਆਂ ਤੋਂ ਕੰਧਾਂ ਦਾ ਪਾਲਿਆਂ ਦੇ ਮਕਾਨ ਹੁੰਦੇ ਉਦੋਂ, ਇਹ ਕੰਧਾਂ ਟੱਪ ਕੇ ਨਾ ਵਾਹਵਾ ਜਾਣੇ ਸਾਡੇ ਘਰ ਆ ਗਏ। ਮੈਨੂੰ ਫੜ ਲਿਆ ਇਸ ਤਰ੍ਹਾਂ ਗੁਲਸ਼ਨ ਕੁਮਾਰ, ਮੈਂ ਲੰਮੇ ਪਿਆ, ਮੇਰੇ ਨਾਲ ਆ ਕੇ ਮੇਰੇ ਪਿਆ, ਨਾਲ ਪਾਪਾ ਜੀ ਸੀ, ਨਾਲ ਇੱਕ ਵੀਰ ਹੋਰ, ਇੱਕ ਗੁੜੀਆ ਸੀ ਨਾਲ ਆਪਣੀ। ਸਾਨੂੰ ਰੌਲਾ ਪਾ ਕੇ ਨਾ ਡੰਗਾ ਡੂੰਗਾ ਮਾਰ ਕੁੱਟਦੇ, ਸਾਡੀਆਂ ਚਾਂਗਰਾਂ ਵੱਜੀਆਂ। ਗਲੀ ਵਾਲੇ ਉੱਠ ਕੇ ਬਾਹਰ ਆ ਗਏ, ਬੂਹਾ ਖੋਲ੍ਹਿਆ ਵੀ ਇਹਨਾਂ ਨੇ ਥਾਣੇ ਖਾਨਾ, ਇਹਨਾਂ ਨੇ ਇਉਂ ਕੀਤਾ ਜੀ, ਐਂ ਕੀਤਾ ਜੀ, ਲੈ ਚੋਰੀ ਕੀਤੀ, ਫਲਾਨਾ ਕੀਤੀ, ਡਾਕੇ ਮਾਰੀ, ਇਸ ਤਰ੍ਹਾਂ ਕਹੀ ਜਾਣਾ। ਸਾਡੀ ਕੁੜੀ ਨੂੰ ਵੀ ਜਦੋਂ ਬਹਾ ਕੇ ਥਾਣੇ ਖੜਨ ਲੱਗੇ ਨਾ ਸਿਟੀ, ਉਦੋਂ ਮੁੜ ਕੇ ਗਲੀ ਦਾ ਸਾਡੇ ਕਾਂਗਰਸੀਆਂ ਦਾ ਪ੍ਰਧਾਨ ਹੈਗਾ, ਕਹਿੰਦਾ ਵੀ ਕੁੜੀ ਆ ਸਾਡੀ ਮਹੱਲੇ ਦੀ ਧੀ ਭੈਣ, ਕੁੜੀ ਨਹੀਂ ਜਾਣ ਦੇਣੀ, ਇਹਨਾਂ ਨੂੰ ਤੁਸੀਂ ਲੈ ਜਾਓ, ਇਹਨਾਂ ਨੂੰ ਆਪੇ ਸਵੇਰੇ ਛਡਾ ਕੇ ਲਿਆਵਾਂਗੇ। ਉਹ ਕਰਦਿਆਂ ਕਰਦਿਆਂ ਮੈਂ ਤਾਂ ਮਹੀਨਾ ਡੇਢ ਲੱਗ ਗਿਆ, ਤਰ੍ਹਾਂ ਮਹੀਨੇ ਬਾਅਦ ਪਾਪੇ ਨੂੰ ਛੱਡਤਾ, ਕੁੱਟਦੇ ਮਾਰਦੇ ਰਹੇ। ਮਹੀਨੇ ਬਾਅਦ ਦੂਜੇ ਨੂੰ ਛੱਡਤਾ, ਮਹੀਨੇ ਬਾਅਦ ਮੈਨੂੰ ਛੱਡਤਾ, ਗੁਲਸ਼ਨ ਕੁਮਾਰ ਨੂੰ ਨਹੀਂ ਛੱਡਿਆ। ਨਹੀਂ ਛੱਡਿਆ। ਉਸ ਤੋਂ ਬਾਅਦ ਜਦੋਂ ਗੁਲਸ਼ਨ ਕੁਮਾਰ ਨੂੰ ਛੱਡਿਆ ਨਾ, ਤੇ ਉੱਥੇ ਦਾ ਜਿਹੜਾ ਰੋਟੀ ਲਾਉਂਦਾ ਨਾ ਸਿਟੀ ਥਾਣੇ, ਉਹ ਆਂਦਾ, ਪਾਪਾ ਜੀ, ਗੁਲਸ਼ਨ ਕੁਮਾਰ ਦੀ ਰੋਟੀ ਨਾ ਲੈ ਕੇ ਆਇਓ, ਵੀ ਮੇਰਾ ਨਾਂ ਨਾ ਲਿਓ, ਵੀ ਇਹਨਾਂ ਨੇ ਨਾ ਰਾਤ ਨਾ ਪੁਲਿਸ ਮੁਕਾਬਲਾ ਕਰਤਾ ਵਾ ਚਾਰ ਜਣਿਆਂ ਦਾ, ਤੇ ਤਿੰਨ ਜਣੇ ਮੋਨੇ ਹੋ ਰਹੇ ਸੀ।
ਤੇ ਚੌਥਾ ਗੁਲਸ਼ਨ ਕੁਮਾਰ ਸੀ। ਵੀ ਉਸ ਤੋਂ ਬਾਅਦ ਪਾਪਾ ਜੀ ਨੇ ਨਾ ਹਫੜਾ ਦਫੜੀ ਜੀ ਪੈ ਗਈ। ਪਾਪੇ ਕੋਲ ਸਾਈਕਲ ਹੁੰਦਾ ਸੀ, ਦਵਾ ਦਵ ਮੜੀਆਂ 'ਚ ਗਏ। ਮੜੀਆਂ 'ਚ ਜਿਹੜਾ ਉੱਥੇ ਭਈਆ ਸੀ ਨਾ, ਜਿਹਨੇ ਮਤਲਬ ਕਿ ਲਾਸ਼ਾਂ ਸਾੜੀਆਂ ਸੀ, ਉਹ ਆਂਦਾ, ਪਾਪਾ ਜੀ, ਮੈਂ ਦੂਜਿਆਂ ਮੁੰਡਿਆਂ ਨੂੰ ਨਹੀਂ ਜਾਣਦਾ, ਪਰ ਮੈਂ ਗੁਲਸ਼ਨ ਕੁਮਾਰ ਨੂੰ ਜਾਣਦਾ, ਮੇਰੇ ਕੋਲ ਸਬਜ਼ੀ ਲੈਂਦਾ ਹੁੰਦਾ ਹਾਂ। ਇਹਨੂੰ ਕਹਿੰਦਾ ਵੀ ਉਹਨਾਂ ਨੇ ਨਾ ਟਾਇਰ ਟੂਰ ਪਾ ਕੇ, ਜਿਸ ਤਰ੍ਹਾਂ ਮੜੀਆਂ ਲੀਰਾਂ ਪਾਈਆਂ ਹੁੰਦੀਆਂ, ਪਾਈਆਂ ਹੁੰਦੀਆਂ ਨਾ ਲਾਥੀਆਂ, ਉਹ ਪਾ ਪੂ ਕੇ ਇਹਨਾਂ ਨੇ ਸਾੜਤੀਆਂ ਵਾ, ਪਰ ਸਾਨੂੰ ਇਹਨਾਂ ਨਾ ਲਾਸ਼ ਦਿੱਤੀ ਆ ਨਾ ਫੁੱਲ ਦਿੱਤੇ ਆ। ਫਿਰ ਉਸ ਤੋਂ ਬਾਅਦ ਪੈ ਗਏ ਸਰਕਾਰੀ ਹਸਪਤਾਲ। ਉੱਥੇ ਜਿਹੜੀ ਵੀ ਲੇਡੀਜ਼ ਨੇ ਇਹਦਾ ਮੁਲਾਜ਼ਾ ਕੀਤਾ ਸੀ ਨਾ, ਉਹ ਵੀ ਇਹਨੂੰ ਜਾਣਦੀ ਗੁਲਸ਼ਨ ਕੁਮਾਰ ਨੂੰ। ਉਹ ਆਂਦੀ, ਪਾਪਾ ਜੀ, ਮਤਲਬ ਕਿ ਸਾਡੇ ਅਸੀਂ ਖੱਤਰੀ ਬਾਹਮਣ ਬਰਾਦਰੀ ਚੋਂ ਆ। ਪਾਪੇ ਨੇ ਤੁਰਲੇ ਲਈ ਪੱਗ ਕੱਢੀ ਤੇ ਆਂਦੇ, ਪਾਪਾ ਜੀ, ਬਾਕੀਆਂ ਨੂੰ ਤਾਂ ਮੈਂ ਜਾਣਦੀ ਨਹੀਂ, ਪਰ ਮੈਂ ਗੁਲਸ਼ਨ ਕੁਮਾਰ ਨੂੰ ਜਾਣਦੀ ਹਾਂ, ਜਿਹੜਾ ਮੈਨੂੰ ਸਬਜ਼ੀ ਦਿੰਦਾ ਹੁੰਦਾ ਸੀ, ਉਹਦਾ ਮੈਂ ਮੁਲਾਜ਼ਾ ਕੀਤਾ ਵਾ, ਇੱਥੋਂ ਲਾਸ਼ਾਂ ਲੈ ਗਏ ਆ। ਬਸ ਫਿਰ ਉਦੋਂ ਪਾਪਾ ਜੀ ਨੂੰ ਮੁੜ ਕੇ ਸੋਝੀ ਬੁੱਝੀ ਨਹੀਂ। ਉਸ ਤੋਂ ਬਾਅਦ ਮੁੜ ਕੇ ਪਾਪਾ ਨੇ ਕਾਰਵਾਈ ਕਰਤੀ, ਚਾਲੂ ਕਰਤਾ ਕੇਸ ਕੂਸ ਦਾ। ਉਹ ਉਹਦੇ ਚੱਲਦਿਆਂ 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 ਇਹਨਾਂ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਨਾ ਪਾਲਾਸਰ ਪੁਲਿਸ ਦੇ ਉੱਥੇ ਮਾਰ ਦੇਣਾ।
ਤੇ ਅੱਜ ਕੋਰਟ ਵੱਲੋਂ ਸੁਣਵਾਈ ਕੀਤੀ ਗਈ, ਸਜ਼ਾ ਵੀ ਲਾਈ ਗਈ ਹੈ, ਡੀਐਸਪੀ ਤੇ ਡੀਆਈਜੀ ਦੋਵਾਂ ਨੂੰ ਸਜ਼ਾ ਲਗਾਈ, ਤੇ ਤੁਸੀਂ ਕਿਵੇਂ ਵੇਖ ਰਹੇ ਹੋ, ਠੀਕ ਸਹੀ ਆ?
ਨਹੀਂ, ਸਹੀ ਨਹੀਂ, ਇਹਨਾਂ ਨੂੰ ਫਾਂਸੀ ਸਜ਼ਾ ਚਾਹੀਦੀ ਸੀ। ਫਿਰ ਮਨ ਸੁਣਦੀ ਨੇ ਬਹੁਤ ਸਜ਼ਾ ਦਿਲਬਾਗ ਸਿੰਘ ਨੂੰ ਘੱਟ ਦਿੱਤੀ, ਜਿਹੜਾ ਜਿਹੜਾ ਸਾਨੂੰ ਆਂਦਾ ਸੀ ਵੀ 3 ਲੱਖ ਰੁਪਈਆ ਦਿਓ, ਤੁਹਾਡੇ ਗੁਲਸ਼ਨ ਕੁਮਾਰ ਨੂੰ ਛੱਡ ਦਿੰਦੇ ਆ। ਉਸ ਟਾਈਮ ਇਹਨਾਂ ਫਾਂਸੀ ਦੋਨਾਂ ਨੂੰ ਸਜ਼ਾ ਚਾਹੀਦੀ ਸੀ।
ਅੱਛਾ। ਦਿਲਬਾਗ ਸਿੰਘ ਕਹਿੰਦੇ।
ਦਿਲਬਾਗ ਸਿੰਘ ਨੂੰ। ਇਹ 2-2 ਸਾਲ ਸਾਡੀ ਜੇਲ੍ਹ 'ਚ ਰਹਿ ਕੇ ਆਏ ਆ, ਪਹਿਲੋਂ ਜ਼ਮਾਨਤ ਤੇ ਆਏ ਆ।
ਹੂੰ
ਇਹਨਾਂ ਨੂੰ ਉਦੋਂ ਸਜ਼ਾ ਫਾਂਸੀ ਚਾਹੀਦੀ, ਕਿਸ ਤਰ੍ਹਾਂ ਹਿੰਦੂ ਪਰਿਵਾਰ ਦਾ ਬੱਚੇ ਚੁੱਕ ਕੇ ਮਾਰਨੇ, ਉਹਦੇ ਇਹਨਾਂ ਨੂੰ ਸਜ਼ਾ ਚਾਹੀਦੀ।
ਹੂੰ
ਸਰਕਾਰ ਬਹੁਤ ਗਲਤ ਜਿਹਨੇ ਇਹਨਾਂ ਨੂੰ ਦੇਤੀ ਜ਼ਮਾਨਤ, ਦੇਣੀ ਨਹੀਂ ਚਾਹੀਦੀ, ਉਹਦੇ ਨੂੰ ਫਾਂਸੀ ਦੇਣੀ ਚਾਹੀਦੀ।
ਹੂੰ
ਉਸ ਤੋਂ ਬਾਅਦ ਕੇਸ ਚੱਲਦੇ ਚੱਲਦੇ ਪਾਪਾ ਜੀ ਪੂਰੇ ਹੋ ਗਏ। ਉਸ ਤੋਂ ਬਾਅਦ ਮੈਂ ਛੋਟੇ ਭਰਾ ਨੂੰ ਮਤਲਬ ਕੇਸ ਸਾਂਭਿਆ, ਉਹ ਪੂਰਾ ਗਿਆ। ਉਹਦੇ ਵਿੱਚ ਸਾਡੀ ਜਿਹੜੀ ਕੁੜੀ ਨੂੰ ਚੁੱਕ ਕੇ ਖੜਨ ਲੱਗੀ ਵਿਆਹੀ ਗਈ, ਉਹ ਗਮ 'ਚ ਉਹ ਪੂਰੀ ਹੋ ਗਈ। ਮਤਲਬ ਕਿ 4 ਲਾਸ਼ਾਂ ਸਾਡੇ ਘਰ ਚੋਂ ਗਈਆਂ।
ਚਾਰ ਲਾਸ਼ਾਂ ਚਾਰ।
ਉਸ ਤੋਂ ਬਾਅਦ ਪੰਜਵੀਂ ਪੀੜ੍ਹੀ 'ਚ ਮੈਂ
ਤੁਸੀਂ ਆਖਰੀ ਆਖਰੀ ਰਹੇ।
ਆਖਰੀ।
ਤੇ ਸਮਾਂ ਕਿਵੇਂ ਦਾ ਸੀਗਾ ਕਿ ਜਦੋਂ ਲਾਸ਼ ਸਾੜ ਹੀ ਦਿੱਤੀ ਗਈ, ਫਿਰ ਪਤਾ ਕਿਵੇਂ ਲੱਗਿਆ ਵੀ ਇਹੀ ਗੁਲਸ਼ਨ ਕੁਮਾਰ ਆ? ਤੇ ਨਾਲ ਸੁਣਿਆ ਕਿ ਦੋ ਤਿੰਨ ਜਣਿਆਂ ਨੂੰ ਇਕੱਠਿਆਂ ਨੂੰ ਸਾੜਿਆ ਗਿਆ ਸੀ।
ਤੁਹਾਨੂੰ ਦੱਸਿਆ ਨਾ ਵੀ ਉਹ ਜਿਹੜਾ ਉੱਥੇ ਭਈਆ ਸੀ ਨਾ, ਉਹ ਜਦੋਂ ਇੱਕ ਦੂਜੇ ਉੱਤੇ ਲਾਸ਼ ਸੁੱਟੀ ਹੈ ਨਾ, ਤੇ ਇਹ ਜਿਹੜਾ ਵੱਜੇ ਦੀ ਜਿਹੜਾ ਮੇਰੇ ਗੁਲਸ਼ਨ ਕੁਮਾਰ ਸੀ ਨਾ ਭਰਾ ਵੱਡਾ, ਦੋ ਮੁੰਡੇ ਥੱਲੇ, ਤੀਜਾ ਗੁਲਸ਼ਨ ਕੁਮਾਰ ਤੇ ਚੌਥਾ ਮੁੰਡਾ ਹੋਰ, ਇਹਦੇ ਮੂੰਹ ਤੇ ਟਾਇਰ ਟੂਰ ਉਹਨੇ ਭਈਏ ਨੇ ਡਰਦੇ ਨੇ ਆਪ ਰਖਾਏ।
ਭਈਆ ਸੀਗਾ। ਹੂੰ ਹੂੰ
ਕਹਿੰਦੇ ਨੇ ਤੈਨੂੰ ਮਾਰ ਦੇਣਾ ਈ, ਟਾਇਰ ਪਾ ਦੇ ਉੱਤੇ।
ਹੂੰ
ਉਹਨੇ ਡਰਦਿਆਂ ਡਰਦਿਆਂ ਭਾਪੇ ਨੂੰ ਗੱਲ ਦੱਸੀ ਵੀ ਮੈਂ ਗੁਲਸ਼ਨ ਕੁਮਾਰ ਨੂੰ ਇਸ ਤਰ੍ਹਾਂ ਗੋਲੀਆਂ ਵੱਜੀਆਂ ਸੀ, ਇੱਥੇ ਵੱਜੀ। ਉਹਨੇ ਸਾਰੀ ਭਾਪੇ ਨੂੰ ਗੱਲ ਦੱਸੀ ਆ। ਆਂਦਾ ਮੂੰਹ ਤੇ ਟਾਇਰ ਮੈਂ ਆਪ ਪਾਏ ਆ, ਪਰ ਪਾਪਾ ਮੇਰਾ ਨਾਂ ਨਾ ਲਵੀਂ।
ਹੂੰ
ਉਹਨੇ ਸਾਰੀ ਹਿਸਟਰੀ। ਉਸ ਤੋਂ ਬਾਅਦ ਇਸ ਤਰ੍ਹਾਂ ਫਿਰ ਭਾਪੇ ਨੇ ਕੇਸ ਚਾਲੂ ਕਰਦਿਆਂ ਕਰਦਿਆਂ ਨੰਗੀ ਪੈਰੀ ਕੇਸ ਲੜਿਆ 31-32 ਸਾਲ।
ਹੂੰ 32 ਸਾਲ।
32 ਸਾਲ ਬਾਅਦ ਇਨਸਾਫ ਮਿਲਿਆ, ਕਿਵੇਂ ਮਹਿਸੂਸ ਕਰ ਰਹੇ ਹੋ?
ਹਾਂ, ਨਹੀਂ, ਉਹ ਮੈਂ ਇਹ ਮਨ ਨਹੀਂ ਮਹਿਸੂਸ ਹੋਇਆ। ਇਹਨਾਂ ਨੂੰ ਫਾਂਸੀ ਚਾਹੀਦੀ ਸੀ ਦੋਨਾਂ ਨੂੰ, ਫੇਰ ਆਉਣਾ ਚਾਹੀਦਾ ਜੀ।
ਫੇਰ
ਜਿਸ ਤਰ੍ਹਾਂ ਸਾਨੂੰ ਇਹ 45 ਲੱਖ ਰੁਪਈਆ ਦਿੰਦੇ ਨਾ, ਇਹਦੇ ਨਾਲੋਂ ਉਹ ਚੰਗਾ ਸਗੋਂ 45 ਲੱਖ ਲੈ ਲੈਂਦੇ ਤੇ ਦੋ ਨੌਕਰੀਆਂ ਲੈ ਲੈਂਦੇ, ਜ਼ਮਾਨਤ ਦੇ ਬਾਹਰ ਆਈ ਗਏ। ਪਰ ਅਸੀਂ ਇਨਖਲਾ ਲੜੇ ਹਾਂ, ਅਸੀਂ ਸੱਚੇ ਹਾਂ। ਹਿੰਦੂ ਪਰਿਵਾਰ ਜਿਹਨੇ ਚੁੱਕ ਕੇ ਮਾਰਿਆ, ਆਂਦੇ ਖਾਲਸਾ ਨਹੀਂ ਚਾਹੀਦਾ, ਅਸੀਂ ਕਹਿੰਦੇ ਖਾਲਸਾ ਆਉਣਾ ਚਾਹੀਦਾ। ਹਿੰਦੂ ਪਰਿਵਾਰ ਆਂਦੇ ਆ, ਇਹਨਾਂ ਨੂੰ ਪਤਾ ਲੱਗੇ ਨਾ ਪੁਲਿਸ ਵਾਲਿਆਂ ਨੂੰ ਕਿਤਨਾ ਕਿਤੇ ਪਰਿਵਾਰ ਚੁੱਕਣਾ ਚਾਹੀਦਾ। ਅਸੀਂ ਬਾਹਮਣ ਖੱਤਰੀ ਜਾਂਦੇ ਆ, ਇਹ ਖਾਲਸਾ ਆਉਣਾ ਚਾਹੀਦਾ ਵਾ। ਯਾਨੀ ਖਾਲਸਾ ਨੇ ਬਾਹਮਣ ਨੂੰ ਰਹਿਣ ਨਹੀਂ ਦੇਣਾ। ਇਹ ਕਿਹੜੇ ਹੁਣ ਪੁਲਿਸ ਵਾਲੇ ਬਾਹਮਣ ਨੂੰ ਰਹਿਣ ਦਿੰਦੇ ਆ? ਆ ਮੁਲਾਜ਼ਮ ਪੁਲਿਸ ਵਾਲੇ ਫੀਤੀਆਂ ਬਣਾਉਂਦੇ ਆ, ਜਿਹਦਾ ਮਰਜ਼ੀ ਪਰਿਵਾਰ ਚੁੱਕ ਕੇ ਮਾਰ ਦੇਣਾ, ਜਿਹਦਾ ਮਰਜ਼ੀ ਮਾਰ ਦੇਣਾ, ਖਤਮ ਕਰ ਦੇਣਾ ਸਰਦਾਰਾਂ ਦਾ।
ਖਾਲੜਾ ਮਿਸ਼ਨ ਨੇ ਵੀ ਮਦਦ ਕੀਤੀ ਹੈ ਕੁਛ?
ਬਹੁਤ ਜ਼ਿਆਦਾ ਖਾਲੜਾ ਮਿਸ਼ਨ ਭੈਣ ਜੀ ਪਰਮਜੀਤ ਨੇ ਬਹੁਤ ਜ਼ਿਆਦਾ, ਮਤਲਬ ਕਿ ਸਾਡੀ ਨੂੰ ਔਕਾਤ ਨਹੀਂ ਵੀ ਇੰਨਾ ਹੀ ਖਰਚਾ ਕਰ ਛੱਡੀਏ ਜੋ ਵੀ। ਬਾਕੀ ਉਹ ਸਾਡੇ ਵਕੀਲ ਸਾਹਿਬ, ਆਪ ਵਕੀਲ ਸਾਹਿਬ ਸਾਡੇ ਜਿਹੜੇ ਨੇ ਕੇਸ ਲੜਿਆ,
ਠੀਕ ਹੈ।
ਆਪ ਵਕੀਲ ਸਾਹਿਬ ਜਿਨ੍ਹਾਂ ਨਾਲ ਇਹ ਭੈਣ ਜੀ ਖਾਲੜਾ ਰਹਿੰਦਾ ਵਾ। ਬਾਕੀ ਤਿੰਨ ਚਾਰ ਵਕੀਲ ਹੋਰ ਉੱਥੇ ਹੀ, ਉਹ ਭਨੇਵਾ ਜੀ ਭੈਣ ਜੀ ਦੇ ਉਹ ਸਾਰੇ।
ਇਹ ਮਾਮਲਾ ਜਿਵੇਂ ਦੱਸ ਰਹੇ ਆ, ਕਹਿੰਦੇ ਖਾਲੜਾ ਸਾਹਿਬ ਨੇ ਖਾਲੜਾ ਮਿਸ਼ਨ ਦੇ ਤਹਿਤ ਇਹ ਕੇਸ ਲੜਿਆ, ਬੜੀ ਮਦਦ ਕੀਤੀ, ਅੱਜ ਇਨਸਾਫ ਮਿਲਿਆ ਗਿਆ, 7 ਸਾਲ ਦੀ ਸਜ਼ਾ ਦਿੱਤੀ ਗਈ।
ਫੈਕਟਸ ਮੈਂ ਰਿਪੀਟ ਨਹੀਂ ਕਰੂੰਗਾ, ਪਰ ਗੱਲ ਇਹ ਹੈ ਕਿ ਇਹ ਕੋਈ ਸਜ਼ਾ ਨੂੰ ਅਸੀਂ ਸਜ਼ਾ ਨਹੀਂ ਸਮਝਦੇ। ਚਾਰ ਨੌਜਵਾਨਾਂ ਦਾ ਕਤਲ ਹੋਇਆ ਹੋਵੇ, ਫੇਕ ਐਨਕਾਊਂਟਰ ਹੋਇਆ ਹੋਵੇ, ਉਹ ਕੋਈ ਜਾਨਵਰ ਨਹੀਂ ਸਨ, ਠੀਕ ਆ, ਉਹ ਇਨਸਾਨ ਸਨ। ਉਹਨਾਂ ਨੂੰ ਟਾਇਰ ਪਾ ਕੇ ਸਾੜ ਦਿੱਤਾ ਗਿਆ ਹੋਵੇ ਔਰ ਮੀਰ ਇੱਕ 7 ਸਾਲ ਦੀ ਸਜ਼ਾ ਔਰ ਇੱਕ 20 ਸਾਲ ਦੀ ਸਜ਼ਾ, ਮਤਲਬ ਉਹਦੀ ਕੋਈ ਕਨਸਪੀਰੈਂਸੀ ਹੈ ਹੀ ਨਹੀਂ ਹੈ ਜਾਂ ਕੁਛ ਹੈ ਹੀ ਨਹੀਂ ਹੈ। ਇਹ ਸਾਰਾ ਕੁਝ ਜਿਹੜਾ ਬਿਲਕੁਲ ਹੀ ਗਲਤ ਹੈਗਾ। ਇਹ ਬਿਲਕੁਲ ਸੈਟੀਸਫਾਈਡ ਨਹੀਂ ਹੈਗੇ। ਅਸੀਂ ਜੱਜਮੈਂਟ ਨੂੰ ਰਿਵਿਊ ਕਰਾਂਗੇ ਜੱਜਮੈਂਟ ਦੀਆਂ। ਇਹ ਸਾਰਾ ਕੁਝ ਕਿਉਂ ਹੋ ਰਿਹਾ? ਹੋ ਰਿਹਾ ਗੌਰਮੈਂਟ ਤੇ ਕੋਰਟਸ ਦੀ ਕਨਾਈਵੈਂਸ ਕਰਕੇ, ਕਿਉਂਕਿ ਕੋਰਟਸ ਤੇ ਗੌਰਮੈਂਟਸ ਚਾਹੁੰਦੀਆਂ ਨਹੀਂ ਹੈਗੀਆਂ ਕਿ ਇਸ ਖਿੱਤੇ ਨੂੰ, ਨਾਰਦਰਨ ਇੰਡੀਆ ਨੂੰ, ਨਾਰਦਰਨ ਰੀਜਨ ਨੂੰ ਜਿਹੜਾ ਇਨਸਾਫ ਦਿੱਤਾ ਜਾ ਸਕੇ।
ਇਨਸਾਫ ਦਿੱਤਾ ਜਾਵੇ। ਠੀਕ ਹੈ। ਸਾਡੇ ਨਾਲ ਗਏ ਕੇਸ ਦੀ ਅਤੇ ਸੁਣਵਾਈ ਕੀਤੀ, ਅੱਜ ਸਜ਼ਾ ਉਹਨਾਂ ਦੇ ਰਹਿੰਦੇ ਮਿਲ ਸਕੀ। ਕੀ ਕਹੋਗੇ? ਅੱਜ ਪਰਿਵਾਰ ਕਹਿੰਦੇ ਹਜੇ ਤੱਕ ਸੈਟੀਸਫਾਈ ਨਹੀਂ ਹੋਇਆ, ਕਹਿੰਦੇ ਲੰਮਾ ਸਮਾਂ 32 ਸਾਲ ਦਾ ਸਮਾਂ ਮਿਲਿਆ, ਉਹਦੇ ਵਿਚਕਾਰ 7 ਸਾਲ ਦੀ ਤੇ 20 ਸਾਲ ਦੀ ਸਜ਼ਾ ਮਿਲੀ, ਕਹਿੰਦੇ ਕੋਈ ਵੱਡੀ ਸਜ਼ਾ ਹੋਣੀ ਚਾਹੀਦੀ।
ਸਰ ਦੇਖੋ, ਜਿਹੜਾ ਹੁਣ ਇਹ ਲੈਵਲ ਆਫ ਸੈਟੀਸਫੈਕਸ਼ਨ ਆ, ਜੇ ਪਰਿਵਾਰ ਦੇ ਪੱਖੋਂ ਦੇਖਿਆ ਜਾਵੇ ਤਾਂ ਉਹ ਠੀਕ ਕਹਿ ਰਿਹਾ ਜੀ, ਕਿਉਂਕਿ ਪਹਿਲਾਂ ਸਮਾਂ ਹੀ ਤੁਸੀਂ ਦੇਖੋ 31 ਸਾਲ ਦਾ ਸਮਾਂ। ਹੁਣ 31 ਸਾਲ ਦੇ ਸਮੇਂ ਦੇ ਵਿੱਚੋਂ ਜੇ ਤੁਸੀਂ ਪਰਿਵਾਰਕ ਪੱਖ ਨਾਲ ਦੇਖੋ, ਗੁਲਸ਼ਨ ਕੁਮਾਰ ਦੇ ਫਾਦਰ ਸਾਹਿਬ ਉਹ ਚੱਲ ਵਸੇ, ਗੁਲਸ਼ਨ ਕੁਮਾਰ ਦੇ ਨਾਲ ਖੁਦ ਐਨਕਾਊਂਟਰ ਹੋ ਗਿਆ।
ਤੇ ਜਿਹੜੇ ਕਿ ਇਹਦੇ ਪ੍ਰਵੀਨ ਕੁਮਾਰ ਬ੍ਰਦਰ ਸੀਗੇ, ਉਹ ਅਕਸਰ ਇੱਥੇ ਆਉਂਦੇ ਹੁੰਦੇ ਸੀਗੇ ਜੀ। ਉਹ ਜਦੋਂ ਤੱਕ ਗਵਾਹੀਆਂ ਸ਼ੁਰੂ ਹੋ ਗਈਆਂ, ਉਹ ਇੱਥੇ ਆਉਂਦੇ ਹੁੰਦੇ ਸੀਗੇ ਜੀ। ਉਹ ਇੱਕ ਫੈਕਟ ਆ ਕੋਰਟ ਦਾ ਕਿ ਜਦੋਂ ਐਨਕਾਊਂਟਰ ਹੋਇਆ ਸੀ, ਉਹ ਚਾਰ ਜਣੇ ਮੌਜੂਦ ਸੀਗੇ, ਉਹਨਾਂ ਚੋਂ ਇੱਕ ਗੁਲਸ਼ਨ ਕੁਮਾਰ ਸੀ। ਹਾਂਜੀ।
ਤੇ ਹੁਣ ਅਖੀਰਲੀ ਗੱਲ ਕੀ ਕਹੋਗੇ ਪਰਿਵਾਰ ਨੂੰ, ਕਿਉਂਕਿ ਪਰਿਵਾਰ ਭਾਵੇਂ ਸੈਟੀਸਫਾਈ ਨਹੀਂਗਾ ਤੇ ਲਗਾਤਾਰ ਕੇਸ ਦੀ ਪੈਰਵਾਈ ਕੀਤੀ, ਅੱਜ ਕੋਰਟ ਨੇ ਸਜ਼ਾ ਵੀ ਸੁਣਾ ਦਿੱਤੀ, ਅਖੀਰਲੀ ਗੱਲ ਕੀ?
ਸਰ, ਅਖੀਰਲੀ ਗੱਲ ਤਾਂ ਹੈ ਕਿ ਫਸਟ ਅਸੀਂ ਜੱਜਮੈਂਟ ਨੂੰ ਥੋਰੋ ਸਟੱਡੀ ਕਰਾਂਗੇ ਜੀ, ਤੇ ਜਿੱਦਾਂ ਹੁਣ ਪਰਿਵਾਰ ਦਾ ਰੁਖ ਲੱਗਦਾ ਤੇ ਉਹਦੇ ਅਕੋਰਡਿੰਗਲੀ ਡੈਫੀਨੇਟਲੀ ਅਪੀਲ 'ਚ ਜਾਣਗੇ। ਹਾਂ, ਕਿ ਜਿਸ ਕਰਕੇ ਐਟਲੀਸਟ ਉਹਨਾਂ ਨੂੰ ਕੁਛ ਨਾ ਕੁਛ ਹੋਰ ਸੈਟੀਸਫੈਕਸ਼ਨ ਹੋਵੇ ਜੀ। ਮਤਲਬ ਫਸਟ ਆਫ ਆਲ ਤਾਂ ਅਸੀਂ ਜੱਜਮੈਂਟ ਪੜਾਂਗੇ ਕੀ ਹੈ।
ਠੀਕ ਹੈ, ਠੀਕ। ਖਾਲੜਾ ਮਿਸ਼ਨ ਦੇ ਨਾਲ ਹਰਮਨ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਤਾਂ ਲਗਾਤਾਰ ਅੱਜ ਕਹਿ ਸਕਦੇ ਕਿ ਲੰਮੇ ਸਮੇਂ ਬਾਅਦ, 32 ਸਾਲ ਬਾਅਦ ਗੁਲਸ਼ਨ ਕੁਮਾਰ ਦੇ ਪਰਿਵਾਰ ਨੂੰ ਇਨਸਾਫ ਮਿਲਿਆ। 1993 ਦੇ ਵਿੱਚ ਗੁਲਸ਼ਨ ਕੁਮਾਰ ਨੂੰ ਘਰੋਂ ਜਿਹੜੇ ਕਿ ਚੱਕ ਕੇ ਲੈ ਜਾ, ਹਾਲਾਂਕਿ ਕੰਮਕਾਰ ਪੱਖੋਂ ਦੇਖਿਆ ਜਾਵੇ ਤਾਂ ਗੁਲਸ਼ਨ ਕੁਮਾਰ ਫਰੂਟ ਦਿੰਦਾ ਅਤੇ ਲੰਮੇ ਸੰਘਰਸ਼ ਤੋਂ ਬਾਅਦ ਅੱਜ ਦਿਲਬਾਗ ਸਿੰਘ ਅਤੇ ਉਹਨਾਂ ਨਾਲ ਦੇ ਜੋ ਡੀਐਸਪੀ ਸੀ, ਉਹਨਾਂ ਨੂੰ 7 ਅਤੇ 20 ਸਾਲ ਦੀ ਸਜ਼ਾ ਦੇ ਦਿੱਤੀ ਗਈ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, living India news, Mohali.